ਹੈਲੋ।
ਹੈਲੋ।
ਹਾਂਜੀ।
Prinkle.
ਹਾਂਜੀ, ਹਾਂਜੀ।
ਗਗਨ ਰਾਜੇ ਇਹ ਕਹਿ ਰਿਹਾ
ਜੀ।
ਪਰਚਾ ਝੂਠਾ ਗਰਦਾਨ ਕੇ ਕੈਂਸਲ ਹੋਇਆ ਹੈ, ਕੱਲ੍ਹ ਨੂੰ ਮੇਰੇ ਲਈ ਕੋਈ ਲਿਟੀਗੇਸ਼ਨ ਨਾ ਖੜੀ ਹੋਵੇ, ਦੋ ਅੱਖਰ ਕੰਪਰੋਮਾਈਜ਼ ਟਾਈਪ ਲਿਖ ਦਿਓ। ਇਹ ਲਿਖਾ ਲਵੇ ਜਾਂ ਮੈਂ ਲਿਖ ਦਿੰਦਾ।
ਨਾ ਨਾ, ਮੇਰੀ, ਹਾਂ, ਕੋਈ ਗੱਲ ਨਹੀਂ, ਮੈਂ ਤਿਆਰ ਹਾਂ, ਬਿਲਕੁਲ ਲਿਖ ਲਓ।
ਸਹੀ ਆ, ਮੈਂ ਉਹਨੂੰ ਲਾਈਨ ਤੇ ਲੈਣਾ, ਹੋਲਡ ਰੱਖ ਇੱਕ ਮਿੰਟ ਵਿੱਚ।
ਲੈ ਲਓ ਜੀ, ਕੋਈ ਚੱਕਰ ਹੀ ਨਹੀਂ।
Prinkle ਵੀ ਲਾਈਨ ਤੇ ਆ।
ਹਾਂਜੀ।
ਮੈਂ ਤੁਹਾਡੇ ਵਾਲਾ ਜਿਹੜਾ ਸੀਗਾ ਲਾ ਪੁਆਇੰਟ ਇਹਨਾਂ ਨਾਲ ਸਾਂਝਾ ਕੀਤਾ। Prinkle ਵੀ ਕਹਿ ਰਿਹਾ ਵੀ ਓਕੇ ਆ, ਲਿਖ ਲਓ ਦੋ ਅੱਖਰ, ਤਾਂ ਉਹ ਫਾਈਲ ਤੇ ਲੱਗ ਜਾਣ ਕੰਪਰੋਮਾਈਜ਼ ਦੇ।
ਬਿਲਕੁਲ ਠੀਕ ਹੈ, ਤਿਆਰ ਹਾਂ ਜੀ ਮੈਂ।
ਠੀਕ ਹੈ ਜੀ।
ਸੋ ਇਹ ਸੁਬਹ ਹੁਣ ਗਗਨ ਤੁਸੀਂ ਦੋ ਅੱਖਰ ਲਿਖ ਲਿਓ ਜਾਂ Prinkle ਤੁਸੀਂ ਲਿਖਾ ਲਓ।
ਨਹੀਂ ਨਹੀਂ, ਇਹਨਾਂ ਨੂੰ ਲਿਖਾਉਣ ਤੋਂ ਪਤਾ ਕੀ ਹੈ ਜੀ, ਮੇਰਾ ਵਕੀਲ ਐਵੇਂ ਕੋਈ ਦੋ ਚਾਰ ਲਾਈਨਾਂ ਹੋਰ ਹੀ ਲਿਖ ਦੇਵੇ, ਫੇਰ ਕਿਸੇ ਨੂੰ ਉਤਰਾ, ਮੈਂ ਤਾਂ ਸਿੱਧਾ ਹੀ ਆ ਵੀ ਤੁਸੀਂ ਲਿਖ ਲਓ, ਮੈਂ ਸਾਈਨ ਕਰ ਦੂੰ।
ਠੀਕ ਆ ਗਗਨ, ਤੁਸੀਂ ਭਾਸ਼ਾ 'ਚ ਵੀ ਸਾਡੀਆਂ ਗਲਤਫਹਿਮੀਆਂ ਦੂਰ ਹੋ ਗਈਆਂ, ਨਥਿੰਗ ਟੂ ਪ੍ਰੋਸੀਡ, ਕੋਈ ਚੰਗਾ ਜਿਹਾ ਲਿਖ ਕੇ ਦੋਨੋਂ ਜਾਣੇ
ਦੋ ਚਾਰ ਲਾਈਨਾਂ, ਮੈਂ ਤੁਹਾਨੂੰ ਬੇਨਤੀ ਕਰਦਾ, ਦੋਵੇਂ ਲਾਈਨਾਂ ਹੀ ਵਿੱਚ ਲਿਖ ਲਿਓ। ਇੱਕ ਤਾਂ ਇਹ ਹੈ ਵੀ ਆਪਣਾ ਪਰਚਾ ਝੂਠਾ ਸੀ, ਨਹੀਂ ਸੀ, ਅਸੀਂ ਦੋਵੇਂ ਇਸ ਗੱਲ 'ਚ ਨਹੀਂ ਪੈਂਦੇ। ਠੀਕ ਹੈ ਜੀ, ਇਹ ਵੀ ਲਿਖਾ ਲਿਓ ਵਿੱਚ ਵੀ ਕੋਈ ਵੀ ਪਾਰਟੀ 182 ਦਾ ਦਾਅਵਾ ਵੀ ਨਹੀਂ ਕਰੂਗੀ। ਠੀਕ ਹੈ, ਦੋਵੇਂ ਚੀਜ਼ਾਂ ਹੀ ਲਿਖਾ ਲਿਓ।
ਜੀ।
ਨਾ ਇਹਨਾਂ ਦੀ ਵੀ ਰਹਿ ਜੂ, ਮੇਰੀ ਵੀ ਰਹਿ ਜੂ, ਸਾਈਨ ਕਰਦਾ।
ਗਗਨ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ, ਮੈਂ ਆਪਣੇ ਵਕੀਲ ਨਾਰੰਗ ਸਾਹਿਬ ਦੇ ਨਾਲ ਸਾਈਨ ਕਰਾ ਦਾਂਗਾ। ਹੋਰ ਦੱਸੋ।
ਸਹੀ ਹੋ ਗਿਆ ਗਗਨ, ਸੁਬਹ ਲਿਖਿਓ, ਫਿਰ ਸੈਂਡ ਕਰਿਓ। ਐਂਡ ਕਾਈਂਡਲੀ ਦੋਨੋਂ ਛੋਟੇ ਭਰਾ ਹੋ ਤੁਸੀਂ, ਕਾਈਂਡਲੀ ਮਨ ਦਾ ਗੁੱਸਾ ਗਿਲਾ ਪੁਰਾਣਾ ਜ਼ਾਹਰ ਵੀ ਨਹੀਂ ਕਰਨਾ ਤੇ ਅੱਗੇ ਤੋਂ ਜਿੱਥੇ ਮਿਲੋ ਤਾਂ
ਕੁਛ ਨਹੀਂ ਜੀ, ਮੈਂ ਤਾਂ ਆਪਦੇ, ਮੈਂ ਬਾਏ ਗੋਡ ਹੁਣ ਵੀ ਦਿੱਲੀ ਆ ਜੀ, ਮਾਲ ਲੈਣ ਆਇਆ, ਮੈਂ ਤਾਂ ਆਪਦੇ ਕੰਮ 'ਚ ਲੱਗਿਆ ਹੋਇਆ, ਮੇਰੇ ਮਨ 'ਚ ਕੋਈ ਗੱਲ ਨਹੀਂ ਕਿਸੇ ਬਾਰੇ ਵੀ। ਮੈਂ ਤਾਂ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ, ਉਦੋਂ ਵੀ ਇਹਨਾਂ ਨੂੰ ਅਫਸੋਸ ਬੁਲਾਇਆ WhatsApp ਤੇ ਮੈਸੇਜ ਪਾ ਕੇ, ਮੇਰੇ ਮਨ 'ਚ ਕੋਈ ਗੱਲ ਨਹੀਂ।
ਚਲੋ ਠੀਕ ਹੈ ਗਗਨ, ਤੁਸੀਂ ਵੀ ਨਹੀਂ ਕਦੇ ਕੋਈ ਗੱਲ ਰੱਖਣੀ ਮਨ 'ਚ।
ਨਹੀਂ ਨਹੀਂ ਬਾਈ ਜੀ, ਕੋਈ ਗੱਲ।
ਓਕੇ ਦੋਸਤੋ, ਬਾਏ ਬਾਏ।
ਠੀਕ ਹੈ ਜੀ, ਬਾਏ ਜੀ। ਇੱਧਰ ਆਇਆ ਸੀ ਦਿੱਲੀ।
ਇੱਕ ਮੈਂ ਤੈਨੂੰ ਛੋਟੀ ਜਿਹੀ ਗੱਲ ਕਹਿਣੀ ਆ, ਮੰਨੋਗੇ ਤੁਸੀਂ ਮੇਰੀ ਗੱਲ?
ਹੁਕਮ ਕਰੋ ਜੀ।
ਯਾਰ, ਮੈਂ ਨਾ ਦੋ ਵਾਰੀ ਰਾਜੇ ਦੇ ਘਰੇ ਜਾ ਆਇਆ।
ਠੀਕ ਹੈ ਜੀ।
ਮਤਲਬ ਮੈਂ ਇਕੱਲਾ ਨਹੀਂ, ਅਸੀਂ ਪੰਜ ਛੇ ਜਾਣੇ, ਰਸ਼ੀਨ, ਪੰਧੇਰ, ਟੋਨੀ, ਖੁਰਾਣਾ, ਅਸੀਂ ਪੰਜ ਛੇ ਜਾਣੇ ਇਕੱਠੇ ਹੋ ਕੇ ਮੈਂ ਉਹਨਾਂ ਨੂੰ ਕਿਹਾ, ਮੈਂ ਭੈਣੇ, ਮੈਂ ਤੇਰੇ ਕੋਲੋਂ ਆਵਦੇ ਦੋਨੋਂ ਹੱਥ ਜੋੜ ਕੇ ਤੂੰ ਜਾ ਕੇ ਸਾਈਨ ਕਰ ਆ।
ਠੀਕ ਹੈ।
ਚਲੋ ਇਨਸਾਫ ਕਰ ਦਿੰਦੀ ਆ ਵੀਰ ਜੀ, ਕਰ ਦਿੰਦੀ ਆ, ਮੈਂ ਜਵਾਬ ਨਹੀਂ ਦਿੰਦੀ ਤੁਹਾਨੂੰ। ਜੇ ਯੋਗ ਤੇ ਮੁਨਾਸਿਬ ਸਮਝੇ, ਦੋ ਅੱਖਰ ਇਹ ਲਿਖੇ ਜਾ ਸਕਦੇ ਆ ਵੀ ਸਾਡੇ 'ਚ ਆਹ ਐਪੀਸੋਡ ਨੂੰ ਲੈ ਕੇ ਗਲਤਫਹਿਮੀਆਂ ਆਈਆਂ, ਐਂਡ ਉਹ ਗਲਤਫਹਿਮੀਆਂ ਦੂਰ ਹੋ ਗਈਆਂ। ਵੱਡੀ ਭੈਣ ਤੇ ਮਾਂ ਸਮਾਨ ਆ, ਉਮਰ ਦੇ ਵਿੱਚ ਵੱਡੀ ਆ।
ਬਿਲਕੁਲ ਠੀਕ ਹੈ।
ਵੱਡੀ ਭੈਣ ਮਾਂ ਸਮਾਨ ਆ। ਜੇ ਫਿਰ ਵੀ ਇਹਦੇ ਮਨ ਨੂੰ ਕੋਈ ਠੇਸ ਪਹੁੰਚੀ ਆ ਤਾਂ ਮੈਂ ਉਸ ਗੱਲ ਤੇ ਅਫਸੋਸ ਪ੍ਰਗਟ ਕਰਦੇ ਹੋਏ ਰੀਗ੍ਰੈਟ ਕਰਦਾ। ਜੇ ਯੋਗ ਸਮਝਦਾ ਤਾਂ ਯਾਰ ਉਹ ਬੱਚੀ
ਤੁਹਾਨੂੰ ਯਾਦ ਆ, ਤੁਸੀਂ ਮੈਨੂੰ ਕਿਹਾ ਸੀ ਮੈਂ ਆਪਦੇ ਫੋਨ ਤੋਂ ਗੱਲ ਕਰਾਵਾਂਗਾ। ਮੈਂ
ਪਤਾ ਲੱਗਦਾ ਮੈਨੂੰ ਤਾਂ ਉਹਦੇ ਤੇ ਏਦਾਂ ਸੀਗਾ ਵੀ ਨਹੀਂ, ਕੋਈ ਗੱਲ ਹੀ ਨਹੀਂ ਹੈਗੀ, ਬਟ ਉਹ ਔਰਤ ਦੇ ਸਾਹਮਣੇ, ਆਪਣੀ ਵਾਈਫ ਸਾਹਮਣੇ ਥੋੜਾ ਜਿਹਾ ਮੈਨੂੰ ਨਾ ਬੇਵਸ ਜਿਹਾ ਲੱਗਿਆ। ਕਈ ਬੰਦੇ ਹੁੰਦੇ ਅੰਡਰ ਪ੍ਰੈਸ਼ਰ ਜੇ, ਤਾਂ ਮੈਨੂੰ ਮਹਿਸੂਸ ਹੋਇਆ ਵੀ ਯਾਰ।
ਚਲੋ ਮੈਂ ਤੁਹਾਨੂੰ ਬੇਨਤੀ ਕਰਾਂ ਹੁਣ, ਮੇਰੀ ਬੇਨਤੀ ਕਬੂਲ ਕਰੋਗੇ?
ਹਾਂ ਰਾਜੇ, ਹਾਂਜੀ, ਹਾਂਜੀ।
ਤੁਸੀਂ ਗਗਨ ਵਾਲਾ ਕਰਾਓ, ਛੱਡ ਦਿਓ ਇਹਨੂੰ, ਛੱਡ ਦਿਓ ਇਹਨੂੰ, ਤੁਸੀਂ ਗਗਨ ਵਾਲਾ ਕਰਾਓ।
ਡਨ ਹੋ ਗਿਆ। ਬੋਲ, ਕਦੋਂ ਬੈਠਣਾ ਗਗਨ ਨਾਲ ਬੇਟਾ?
ਬਹਿਣਾ ਕੀ ਹੈ ਵਾ, ਤੁਸੀਂ ਉਹਨੂੰ ਕਹੋ ਕੈਂਸਲ ਕਰਾ, ਉਹ ਅਪਰੂਵ ਕਰਾ ਦੇਵੇ ਬਾ, ਫੋਨ ਤੇ ਤੁਸੀਂ ਗੱਲ ਕਰਾ ਦੇਣਾ, ਮੈਂ ਕਰ ਲੂੰਗਾ। ਮੈਂ ਤੇ ਆ ਕੋਈ ਚੱਕਰ ਹੀ ਨਹੀਂ।
ਪ੍ਰੂਵ ਕਰਾਉਣੀ ਆ, ਮੈਂ ਹੁਣੇ ਉਹਨੂੰ ਫੋਨ ਤੇ ਲੈ ਲੈਣਾ। ਕੀ ਪ੍ਰੂਵ ਕਰਾਉਣਾ, ਬੋਲ।
ਉਹਦਾ ਪਰਚਾ ਕੈਂਸਲ ਹੋਇਆ, ਕੋਰਟ 'ਚ ਪਿਆ, ਜਿੱਦਾਂ ਇਹਨਾਂ ਦਾ ਕੈਂਸਲ ਹੋਇਆ ਪਿਆ ਨਾ ਫਲੋਰੇ ਹਰਾਂ ਦਾ, ਉਦਾਂ ਹੀ ਉਹਨਾਂ ਦਾ ਉਹਦਾ ਪਿਆ ਹੋਇਆ। ਉਹ ਚ ਮਦਈ ਗਗਨ ਆਪ ਹੈਗਾ, ਬਸ ਉਹ ਕਹਿ ਦੇਵੇ ਅਪਰੂਵ ਕਰ ਦੇਣ ਵੀ ਮੈਨੂੰ ਕੋਈ ਦਿੱਕਤ ਨਹੀਂ।
ਉਹ ਕਹਿ ਦਿੰਦਾ, ਤੁਹਾਡੇ ਵੱਲੋਂ ਉਹਦੇ ਤੇ ਤਾਂ ਨਹੀਂ ਕੁਛ ਹੈਗਾ?
ਮੇਰੇ ਵੱਲੋਂ ਗਗਨ ਤੇ ਕੁਝ ਵੀ ਨਹੀਂ ਹੈਗਾ ਜੀ। ਜੇ ਕੋਈ ਇੱਕ ਅੱਧੀ ਕੰਪਲੇਂਟ ਹੋਏਗੀ, ਉਹ ਮੈਂ ਆਪੇ ਵਾਪਸ ਕਰਾ ਲਾਂਗਾ, ਉਹ ਲੋੜ ਨਹੀਂ ਹੈਗੀ।
ਮੈਨੂੰ ਉਹ ਕਿੱਥੇ, ਕਿਹੜੀ ਅਦਾਲਤ ਦੇ ਵਿੱਚ ਹੈ ਗਗਨ ਵਾਲਾ, ਬੋਲ ਬੇਟਾ।
ਗਗਨ ਨੂੰ ਪਤਾ ਜੀ, ਸਾਰਾ ਪਤਾ ਗਗਨ ਨੂੰ। ਸਰਾਭਾ ਨਗਰ ਨੂੰ ਜਿਹੜਾ ਥਾਣਾ ਪੈਂਦਾ ਨਾ, ਲੋਕਲ ਹੀ ਹੈ।
ਠੀਕ ਹੈ।
ਹਾਂ, ਛੱਡੋ।
10 ਮਿੰਟ ਬਚੇ ਮੈਨੂੰ।
ਠੀਕ ਹੈ ਜੀ।
ਚਲੋ, ਉਹ ਵੀ ਮੈਂ, ਮੇਰੀ ਗੱਲ ਇੱਕ ਹੋਰ ਮੈਂ ਦੱਸਣ ਲੱਗਿਆ।
ਹਾਂਜੀ, ਹਾਂਜੀ, ਗੱਲ ਮੇਰੀ।
ਮੇਰੀ ਇੱਕ ਗੱਲ ਸੁਣ। ਹਾਂਜੀ। ਮੈਂ ਇਹਨੂੰ ਇਹ ਗੱਲ ਸਮਝਾਇਆ ਵੀ ਰਾਜੇ ਤੂੰ ਕਾਰੋਬਾਰੀ ਬੰਦਾ। ਹਾਂ। ਉਹਨੇ ਦੇਖ ਆਪਣਾ ਪਰਚਾ ਕੈਂਸਲ ਕਰਾ ਲਿਆ ਨਾ।
ਹਾਂਜੀ।
ਇਹ ਤੇਰੇ ਵੱਸ ਵਾਲਾ ਕੰਮ ਨਹੀਂ ਹੈਗਾ। ਉਹ ਸਾਰਾ ਦਿਨ ਤੋਰੇ ਫੇਰੇ ਦਾ ਸਰਕਲ ਹੁੰਦਾ ਆਪੋ ਆਪਣਾ। ਤੂੰ ਕਾਰੋਬਾਰੀ, ਆਰਾਮ ਨਾਲ ਫੈਮਿਲੀ ਵਾਲਾ ਬੰਦਾ, ਤੂੰ ਇਹਨੂੰ ਮਿੱਟੀ ਪਾ। ਠੀਕ ਹੈ ਨਾ ਜੀ? ਅਲਟੀਮੇਟਲੀ ਜਿਹੜੀ ਹੁਣ ਤੁਸੀਂ ਗੱਲ ਕੀ ਹੋਣੀ ਉਹਦੇ ਨਾਲ ਇਹੀ ਆ,
ਇਹੀ ਹੋਣੀ ਹੈ। ਮੈਂ ਤੁਹਾਨੂੰ ਦੱਸ ਦਿੰਨਾ, ਮੈਨੂੰ ਨਾ ਜਦੋਂ ਇਹਨਾਂ ਨੇ ਉੱਥੇ ਆ ਕੇ ਆਪਣਾ ਚਾਲ ਚੱਲਣ ਦਿਖਾਇਆ ਨਾ, ਜਦੋਂ ਮੈਨੂੰ ਇਹਨਾਂ ਨੇ ਇਰੀਟੇਟ ਕੀਤਾ, ਮੈਨੂੰ ਨਾਲ ਹੀ ਘੁੰਮਣ ਸਾਹਿਬ ਦਾ। ਹਾਂਜੀ, ਹਾਂਜੀ।
ਮੈਨੂੰ ਉਦੋਂ ਮੇਰੇ ਕੋਲ ਇੱਕ ਗਲਤੀ ਇਹ ਹੋਈ।
ਹਾਂਜੀ।
ਮੈਨੂੰ ਤੁਹਾਨੂੰ ਉੱਥੇ ਮੂਹਰੇ ਨਹੀਂ ਸੀ ਪੇਸ਼ ਕਰਨਾ ਚਾਹੀਦਾ।
ਮੈਂ ਸਾਈਡ ਤੇ ਹੋ ਗਿਆ ਸੀ, ਅੱਗੇ ਲੇਡੀਜ਼ ਕੀਤੀ ਸੀਗੀ।
ਮੇਰੇ ਤੇ ਹੋਈ ਭੁੱਲ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਜਾਓ ਇੱਥੋਂ। ਹਾਂ। ਉਹਨਾਂ ਨੇ ਸਾਈਨ ਕਰਕੇ ਵਾਪਸ ਆ ਜਾਣਾ ਸੀ।
ਬਿਲਕੁਲ ਠੀਕ ਹੈ।
ਮੇਰਾ ਯਾਰ ਹੈਗਾ।
ਨਹੀਂ, ਠੀਕ ਹੈ।
ਮੇਰਾ ਯਾਰ ਹੈਗਾ, ਮੈਨੂੰ ਧਿਆਨ 'ਚ ਨਹੀਂ ਰਹੀ ਗੱਲ।
ਜਦੋਂ ਉਦੋਂ ਘੁੰਮਣ ਸਾਹਿਬ ਦਾ ਫੋਨ ਆਇਆ ਨਾ, ਮੈਂ ਤੁਹਾਨੂੰ ਦੱਸਦਾ ਗੱਲ, ਮੈਂ ਤੁਹਾਨੂੰ ਗੱਲ ਦੱਸਦਾ।
ਹੁਣ ਵੀ ਦੋ ਚਾਰ ਵੀ ਚਲੋ ਭਾਜੀ ਦਫਾ ਕਰੋ, ਮਿੱਟੀ ਪਾਤੀ, ਮੈਂ ਚੱਲਿਆ ਜੀ।
ਮੈਂ ਉਹੀ ਤੁਹਾਨੂੰ ਬੇਨਤੀ ਕਰਨ ਲੱਗਾ, ਜਦੋਂ ਘੁੰਮਣ ਸਾਹਿਬ ਦਾ ਉਦੋਂ ਫੋਨ ਆਇਆ ਸੀ ਨਾ, ਘੁੰਮਣ ਸਾਹਿਬ ਦੇ ਦਿਮਾਗ 'ਚ ਗੱਲ ਖਟਕੀ। ਮੈਨੂੰ ਕਹਿੰਦੇ ਵੀ ਫਲੋਰਾ ਇਹ ਉਹ ਤਾਂ ਨਹੀਂ ਜਿਹੜਾ ਪਾਣੀ ਦੀ ਟੈਂਕੀ 'ਚ ਚਲਾ ਗਿਆ ਸੀ? ਮੈਂ ਕਿਹਾ ਇਹ ਉਹੀ ਹੈ। ਕਹਿੰਦੇ ਯਾਰ ਇਹਦੇ ਤੇ ਤਾਂ ਚਲਾਨ ਪੇਸ਼ ਹੋਇਆ ਹੈ। ਇਹਨੂੰ ਤਾਂ ਜਦੋਂ ਤੁਹਾਨੂੰ ਪਤਾ ਮੈਂ ਇਹਨੂੰ ਘਰੋਂ ਚੁਕਾਣ ਗਿਆ, ਉੱਪਰ ਪਾਣੀ ਵਾਲੀ ਟੈਂਕੀ 'ਚ ਲੁੱਕ ਗਿਆ।
ਮੈਂ ਨਾ, ਮੈਂ ਭੈਣ ਚੋ ਇੰਨਾ ਹੱਸਿਆ, ਮੈਂ ਕਿਹਾ ਪਾਣੀ ਵਾਲੀ ਟੈਂਕੀ ਚੋਂ ਕੱਢ ਕੇ ਲਿਆਏ ਇਹਨੂੰ ਆਪਾਂ ਉੱਥੋਂ। ਜੋ ਬੰਦੇ ਪ੍ਰਾਈਵੇਟ ਭੇਜੇ ਨਾਲ ਦੋ, ਜੋ ਮੁੰਡੇ ਕਹਿਣ ਟੈਂਕੀ ਦੇ ਅੰਦਰ ਚਲਾ ਗਿਆ ਭਾਜੀ, ਪੂਰਾ ਗਿੱਲਾ ਹੋ ਗਿਆ। ਮੈਂ ਕਿਹਾ ਯਾਰ ਕਿਹੋ ਜਿਹਾ ਬੰਦਾ ਭੈਣ ਚੋ, ਮੈਂ ਤਾਂ ਪਰੇਸ਼ਾਨ ਹੀ ਹੋ ਗਿਆ। ਕੋਈ ਨਹੀਂ, ਆਪਾਂ ਇਹਨੂੰ ਨਹੀਂ ਕਹਿਣਾ ਆਪਾਂ। ਹੁਣ ਤੁਸੀਂ ਗਗਨ ਵਾਲਾ ਕਰਾਓ, ਛੱਡ ਦਿਓ ਇਹਨੂੰ, ਢਿੱਲਾ ਛੱਡ ਦਿਓ।
ਉਹ ਮੈਂ ਹੁਣ 5-7 ਮਿੰਟ ਜੀ ਬੱਚੂ ਦੁਬਾਰਾ ਕਾਲ ਕਰਦਾ ਉਹਨੂੰ ਕਹਿ ਕੇ।
ਬਸ ਤੁਸੀਂ, ਹਾਂ, ਤੁਸੀਂ ਗਗਨ ਵਾਲਾ ਕਰਾਓ, ਛੱਡ ਦਿਓ।